ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਜਿਵੇਂ ਆਪਾਂ ਨੂੰ ਪਤਾ ਹੈ ਕਿ ਕੱਲ ਇੱਥੇ ਮਾਹਲ ਪਿੰਡ, ਜੋ ਕਿ ਜ਼ਿਲ੍ਹਾ ਜਲੰਧਰ ਦੇ ਵਿੱਚ ਪੈਂਦਾ ਹੈਗਾ ਆ, ਇੱਥੇ ਪਰਸੋਂ ਰੋਜ਼ ਜਿਹੜੀ ਆ ਉਹ ਇੱਕ ਬਹੁਤ ਹੀ ਦੁਖਦਾਈ ਘਟਨਾ ਜਿਹੜੀ ਵਾਪਰੀ ਹੈ, ਜਿਹਨੇ ਪੂਰੇ ਸਿੱਖ ਜਗਤ ਦੇ ਵਿੱਚ ਇੱਕ ਵਾਰ ਫੇਰ ਜਿਹੜਾ ਆ ਪੂਰੇ ਸਿੱਖਾਂ ਦੇ ਹਿਰਦੇ ਵਲੂੰਧਰੇ ਗਏ ਤੇ ਬਹੁਤ ਹੀ ਦੁਖਦਾਈ ਘਟਨਾ ਜਿਹੜੀ ਵਾਪਰੀ ਹੈਗੀ ਆ। ਪਿੰਡ ਮਾਹਲ ਵਿਖੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਜਿਹੜੀ ਬੇਅਦਬੀ ਦੀ ਘਟਨਾ ਵਾਪਰੀ ਸੀਗੀ ਤੇ ਉਹਦੇ ਰੋਸ ਵਜੋਂ ਕੱਲ ਸੰਗਤਾਂ ਇੱਕ ਵਾਰ ਫੇਰ ਇਕੱਠੀਆਂ ਹੋਈਆਂ ਸੀਗੀਆਂ ਤੇ ਕਾਫੀ ਕੁਝ ਜਿਹੜਾ ਆ ਉਹ ਜਿਹੜਾ ਆ ਇਸ ਘਟਨਾਕ੍ਰਮ ਦੇ ਵਿੱਚ ਵਾਪਰਿਆ ਹੈਗਾ। ਤੇ ਕੱਲ ਇੱਥੇ ਦੋ ਮਹਾਰਾਜ ਜਿਹੜੇ ਸਰੂਪ ਸੀਗੇ ਉਹ ਸ਼੍ਰੋਮਣੀ ਕਮੇਟੀ ਵੱਲੋਂ ਜਿਹੜਾ ਆ ਉਹ ਇੱਥੋਂ ਲਿਜਾ ਕੇ ਸੁਖਚੈਨਾ ਸਾਹਿਬ ਗੁਰਦੁਆਰਾ ਸਾਹਿਬ ਫਗਵਾੜਾ ਵਿਖੇ ਜਿਹੜੇ ਉਹ ਲੈ ਗਏ ਸੀਗੇ। ਤੇ ਉਹਦੇ ਨਾਲ ਨਾਲ ਜਿਹੜੀਆਂ ਦੋਨੇ ਧਿਰਾਂ ਹੈਗੀਆਂ, ਕਿਉਂਕਿ ਇੱਥੇ ਬੇਅਦਬੀ ਜਿਹੜੀ ਘਟਨਾ ਵਾਪਰਨ ਤੋਂ ਪਹਿਲਾਂ ਦੋ ਧਿਰਾਂ ਜਿਹੜੀਆਂ ਆਪਸ ਵਿੱਚ ਜਿਹੜੀਆਂ ਨੇ ਉਹਨਾਂ ਦੀ ਰੰਜਿਸ਼ ਚੱਲਦੀ ਪਈ ਸੀ, ਲੜਾਈ ਝਗੜਾ ਚੱਲਦਾ ਪਿਆ ਸੀਗਾ, ਤਾਂ ਦੋਨਾਂ ਧਿਰਾਂ ਨੂੰ ਵੀ ਜਿਹੜਾ ਆ ਆਉਂਦੇ ਬੁੱਧਵਾਰ ਨੂੰ ਜਿਹੜਾ ਆ ਅਕਾਲ ਤਖਤ ਸਾਹਿਬ ਵਿਖੇ ਜਿਹੜਾ ਆ ਉਹ ਸੱਦਿਆ ਗਿਆ ਹੈਗਾ। ਸੋ ਜਿਹੜਾ ਦੋਸ਼ੀ ਬੱਚਾ ਸੀਗਾ ਇਸੇ ਨਗਰ ਦਾ ਸੀਗਾ ਤੇ ਉਹਨੂੰ ਵੀ ਜਿਹੜਾ ਪੁਲਿਸ ਵੱਲੋਂ ਹਿਰਾਸਤ ਵਿੱਚ ਕੱਲ ਦਾ ਲਿਆ ਗਿਆ ਤੇ ਉਹਨਾਂ ਤੇ ਜਿਹੜਾ ਪਰਚਾ ਵੀ ਉਹ ਦਰਜ ਕੀਤਾ ਜਾ ਚੁੱਕਿਆ ਹੈਗਾ। ਤੇ ਅੱਜ ਇਸ ਮੌਕੇ ਤੇ ਸਤਿਕਾਰ ਕਮੇਟੀ ਵੱਲੋਂ ਭਾਈ ਦਵਿੰਦਰ ਸਿੰਘ ਹੋਣੀ ਪਹੁੰਚੇ ਆ, ਉਹਦੇ ਨਾਲ ਨਾਲ ਹੋਰ ਜਿਹੜੇ ਆ ਆਪਣੇ ਸਿੱਖ ਦਰਦੀ ਜਿਹੜੇ ਆਪਣਾ ਦਰਦ ਲੈ ਕੇ ਇੱਥੇ ਪਹੁੰਚੇ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਦਵਿੰਦਰ ਸਿੰਘ ਜੀ, ਇੱਕ ਬਹੁਤ ਦੁਖਦਾਈ ਘਟਨਾ, ਕਿਉਂਕਿ ਪੰਜਾਬ ਦੀ ਧਰਤੀ ਹੋਵੇ, ਸਿੱਖ ਧਰਮ ਦਾ ਜਨਮ ਇੱਥੇ ਇਸ ਧਰਤੀ ਤੇ ਹੋਇਆ ਹੋਵੇ ਤੇ ਵਾਰ-ਵਾਰ ਜਿਹੜੀਆਂ ਇਹੋ ਜਿਹੀਆਂ ਘਟਨਾਵਾਂ ਜਿਹੜੀਆਂ ਇੱਥੇ ਵਾਪਰਦੀਆਂ ਹੈਗੀਆਂ ਆ। ਦੁਨੀਆ ਦੇ ਵਿੱਚ, ਪੂਰੀ ਦੁਨੀਆ ਵਿੱਚ ਇਸ ਵੇਲੇ ਸਿੱਖ ਵਸਦਾ ਹੈਗਾ, ਜਿੱਥੇ ਵੀ ਬੈਠ, ਜਦੋਂ ਇਹੋ ਜਿਹੀ ਘਟਨਾ ਵਾਪਰਦੀ ਆ ਤਾਂ ਇੱਕ ਬਹੁਤ ਹੀ ਹਿਰਦੇ ਵੇਦਕ ਤੇ ਬਹੁਤ ਦੁਖਦਾਈ ਘਟਨਾ ਹੁੰਦੀ ਹੈ। ਤਾਂ ਇੱਕ ਮਰਨਾ ਆਪਾਂ ਨੂੰ ਸਿੱਖਾਂ ਨੂੰ ਨਹੀਂ ਲੱਭਦਾ, ਬਾਕੀ ਸਾਰਾ ਕੁਝ ਹੋ ਜਾਂਦਾ ਹੈਗਾ। ਕੀ ਕਹੋਗੇ ਇਸ ਘਟਨਾ ਬਾਰੇ?
ਬਿਲਕੁਲ, ਦੇਖੋ, 2013 ਤੋਂ, ਜਦੋਂ ਬਾਦਲਾਂ ਦਾ ਰਾਜ ਸੀਗਾ, 2013 ਤੋਂ ਬਰਗਾੜੀ ਤੋਂ ਬਾਅਦ ਇਹ ਜਿਹੜੀਆਂ ਬੇਅਦਬੀਆਂ ਲਗਾਤਾਰ ਚੱਲ ਰਹੀਆਂ ਆ।
ਜੀ।
ਲਗਾਤਾਰ 2 ਦਿਨ ਪੈਂਦੇ ਪੰਜਾਬ 'ਚ, ਸਾਡੇ ਪੰਜਾਬ 'ਚ ਹੀ ਜ਼ਿਆਦਾ, 2 ਦਿਨ ਪੈਂਦੇ ਪੰਜਾਬ 'ਚ ਬੇਅਦਬੀ ਹੋ ਜਾਂਦੀ ਹੈ, ਖਬਰ ਆਮ ਹੋ ਗਈ ਆ।
ਜੀ।
ਕੋਈ ਵੀ ਸਿੱਖ ਦੇਖਦਾ, ਫੋਨ ਉੱਪਰ ਕਰ ਦਿੰਦਾ, ਮਤਲਬ ਰੋਜ਼ ਦਾ ਹੀ ਕੰਮ ਹੋ ਗਿਆ ਇਹ।
ਜੀ, ਇੱਕ ਆਮ ਜਿਹੀ ਘਟਨਾ ਬਣ ਗਈ।
ਆਮ ਹੀ ਹੋ ਗਈ ਆ। ਬੜਾ ਮਤਲਬ ਦੁੱਖ ਹੋਇਆ ਸਾਨੂੰ ਜਦੋਂ ਆਪਾਂ ਇਹ ਦੇਖੀ ਪਿੰਡ ਮਾਲਾ ਦੀ, ਜ਼ਿਲ੍ਹਾ ਜਲੰਧਰ, ਭਈ ਇੱਥੇ ਵੀ ਇੱਕ ਬੇਅਦਬੀ ਹੋਈ ਆ, ਗੁਰੂ ਗ੍ਰੰਥ ਸਾਹਿਬ ਦੇ ਛੇ ਅੰਗ ਜਿਹੜੇ ਪਾੜ ਕੇ ਇੱਕ ਛੋਟੇ ਬੱਚੇ ਵੱਲੋਂ। ਸੰਗਤ ਜੀ, ਅਸੀਂ 2013 ਤੋਂ ਲੱਗੇ ਆ ਬੇਅਦਬੀਆਂ ਦੇ ਸੰਬੰਧ ਵਿੱਚ। ਆਪਾਂ 50% ਜਿਹੜੇ ਆ ਬੱਚੇ ਦੇਖੇ ਬੇਅਦਬੀ ਕਰਦੇ। ਮੁਕੇਰੀਆਂ 'ਚ ਤਿੰਨ ਬੇਅਦਬੀਆਂ ਹੋਈਆਂ ਭਾਈ ਸਾਹਿਬ ਜੀ, ਮੁਕੇਰੀਆਂ ਤਿੰਨ ਬੇਅਦਬੀਆਂ ਹੋਈਆਂ।
ਜੀ।
ਉਹ ਬੱਚਿਆਂ ਵੱਲੋਂ ਬੇਅਦਬੀਆਂ ਕਰਾਈਆਂ ਗਈਆਂ।
ਜੀ।
ਪਹਿਲੀ ਵੀ ਜਿਹੜੀ ਬੇਅਦਬੀ ਹੋਈ ਆ, ਉਹ ਮੁਕੇਰੀਆਂ ਦੇ ਪਿੰਡ ਵਿੱਚ, ਬਿਸ਼ਨਪੁਰ ਵਿੱਚ ਬੇਅਦਬੀ ਹੋਈ ਆ, ਇੱਕ ਛੋਟਾ ਬੱਚਾ ਭਈਆਂ ਦਾ।
ਜੀ।
ਉਹ ਭਈਆਂ ਦਾ ਛੋਟਾ ਬੱਚਾ ਗੁਰੂ ਸਾਹਿਬ ਦੀ ਹਜ਼ੂਰੀ ਚ ਆਣ ਕੇ ਬਾਥਰੂਮ ਕਰ ਜਾਂਦਾ।
ਜੀ।
ਤੇ ਦੂਸਰੀ ਫੇਰ ਇੱਕ ਘਟਨਾ ਮੁਕੇਰੀਆਂ ਵਿੱਚ ਹੋਈ ਆ, ਉਹ ਮੁਕੇਰੀਆਂ ਬਿਸ਼ਨਪੁਰ ਦੀ ਆ, ਸੌਰੀ, ਬਿਸ਼ਨਪੁਰ ਦੀ ਇੱਕ ਘਟਨਾ ਆ, ਜਿੱਥੇ ਕਿ ਇੱਕ ਬੱਚਾ ਆਉਂਦਾ, 1 ਮਿੰਟ ਵਿੱਚ ਅੰਗ ਸਾਰੇ ਪਾੜ ਕੇ ਚੱਲ ਜਾਂਦਾ।
ਦੂਸਰਾ ਮਸਲਾ ਫਿਰ ਇੱਕ ਬੱਚੇ ਦਾ ਇਦਾਂ ਹੀ ਮੁਕੇਰੀਆਂ ਤੋਂ ਤਿੰਨ ਬੇਅਦਬੀਆਂ ਹੋਈਆਂ, ਤਿੰਨੇ ਜਿਹੜੇ ਬੱਚਿਆਂ ਨੇ ਬੇਅਦਬੀਆਂ ਕੀਤੀਆਂ। ਤੇ ਜਿਹੜੀ ਇੱਥੇ ਵੀ ਜਿਹੜੀ ਘਟਨਾ ਉਹ ਬੱਚਿਆਂ ਵੱਲੋਂ ਹੋਈ ਆ।
ਜੀ।
ਮੈਂ ਇਹ ਗੱਲ ਕਹਿਣਾ ਵੀ ਪਿੱਛੋਂ ਜਿਹੜਾ ਕਰਾਉਣ ਵਾਲਾ ਆ, ਅੱਜ ਤੱਕ ਪ੍ਰਸ਼ਾਸਨ ਨੇ ਨਹੀਂ ਅੱਗੇ ਲਿਆਂਦਾ।
ਜੀ।
ਕੋਈ ਵੀ ਦੱਸ ਦਿਓ ਅੱਜ ਤੱਕ ਕਦੀ ਪ੍ਰਸ਼ਾਸਨ ਨੇ ਅੱਗੇ ਲਿਆਂਦਾ ਹੋਵੇ। ਸਾਡੀਆਂ ਹੁਣ ਸ਼੍ਰੋਮਣੀ ਕਮੇਟੀ ਆ, ਸਾਡੇ ਜਥੇਦਾਰ ਆ, ਬਸ ਆ 2-4 ਦਿਨ ਚੱਲਣਾ ਆ, ਮਸਲਾ ਠੰਡਾ ਆ ਜਾਣਾ, ਅਗਲੀ ਬੇਅਦਬੀ ਹੋਣੀ ਆ, ਫੇਰ ਇੱਕ ਅਕਾਲ ਤਖਤ ਸਾਹਿਬ ਤੋਂ ਹੁਕਮ ਆ ਜਾਣਾ ਜੀ ਇਹਨਾਂ ਤੇ ਕਾਰਵਾਈ ਕਰੋ ਠੋਕ ਕੇ। ਕਾਰਵਾਈ ਇਦਾਂ ਨਹੀਂ ਹੋਣੀ ਜੇ ਪਹਿਲਾਂ ਆਪਾਂ ਗੁਰੂ ਘਰ ਦੇਖਿਆ ਹੁੰਦਾ।
ਜੀ।
ਆਹ ਦੇਖੋ ਗੁਰੂ ਘਰ ਕਿੱਦਾਂ ਦਾ ਆ। ਜੇ ਆਪਾਂ ਇੰਨੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਪ੍ਰਚਾਰਕ ਆ, 20-20 ਹਜ਼ਾਰ ਰੁਪਈਆ ਤਨਖਾਹਾਂ ਲੈਂਦੇ ਆ ਪ੍ਰਚਾਰਕ, ਹਜ਼ਾਰਾਂ ਇਹਨਾਂ ਦੇ ਪ੍ਰਚਾਰਕ ਆ, ਕੋਈ ਪ੍ਰਚਾਰ ਨਹੀਂ ਕਰਨ ਦਿਆ।
ਜੀ।
ਉਹਨਾਂ ਨੂੰ ਆ ਪਿੰਡ ਪਤਾ ਨਹੀਂ ਲੱਗਾ ਭਾਈ ਆ ਕੈਮਰੇ ਚੱਲਦੇ ਜਾਂ ਨਹੀਂ ਚੱਲਦੇ।
ਜੀ।
ਇਹ ਭਾਈ ਸਾਹਿਬ ਕਿਹਨਾਂ ਦਾ? ਸ਼੍ਰੋਮਣੀ ਕਮੇਟੀ ਦਾ ਇਹ ਜਿਹੜੇ ਪ੍ਰਚਾਰਕ ਆ ਉਹਨਾਂ ਦੇ।
ਜੀ, ਜੀ।
ਇਸ ਜਲੰਧਰ ਇਲਾਕੇ ਵਿੱਚ ਪ੍ਰਚਾਰਕ ਲੱਗੇ ਆ, ਇਹ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਆ।
ਜੀ।
ਇਹ ਮੈਂ ਪਿੰਡ ਵਾਲਿਆਂ ਦਾ ਵੀ ਦੋਸ਼ ਉਨਾ ਜਿੰਨਾ ਸ਼੍ਰੋਮਣੀ ਕਮੇਟੀ ਦਾ ਵੀ ਉਨਾ ਦੋਸ਼ ਆ।
ਜੀ।
ਜੇ ਉਹ ਇੱਕ ਗੁਰਦੁਆਰੇ ਸਾਰੇ ਚੈੱਕ ਕਰਨ, ਕੈਮਰੇ ਸਾਰੇ ਚੈੱਕ ਕਰਨ ਉਹਨਾਂ ਦੇ ਪ੍ਰਚਾਰਕ, ਤੇ ਬੇਅਦਬੀ ਨਹੀਂ ਹੋਊਗੀ।
ਜੀ।
ਪਰ ਅਸੀਂ ਜਦੋਂ ਬੇਅਦਬੀ ਹੁੰਦੀ, ਆਪਾਂ ਵੀ ਆਉਂਦੇ ਆ, ਬਸ ਆਹ ਵੀਡੀਓ ਬਣਾ ਕੇ ਤੇ ਇੱਥੇ ਤੱਕ ਗੱਲ ਖਤਮ ਹੋ ਜਾਣੀ ਹੈ।
ਜੀ।
ਕੋਈ ਅੱਜ ਤੱਕ ਸਾਡੇ ਕੋਲ ਇੱਕ ਸਿੱਖ ਕੌਮ ਕੋ ਕੋਈ ਇੱਕ ਪਲੇਟਫਾਰਮ ਨਹੀਂ ਬਣਿਆ ਵੀ ਯਾਰ ਬੇਅਦਬੀਆਂ ਜਿਹੜੀਆਂ ਰੋਕੀਏ।
ਜੀ।
ਅੱਜ ਵੀ ਇੱਥੇ ਪਿੰਡ ਮਾਹਲਾ ਵਿੱਚ ਪਹੁੰਚੇ ਆ, ਬੜਾ ਦੁੱਖ ਹੋਇਆ ਸਾਨੂੰ ਇੱਥੇ ਜਿਹੜੀ ਬੇਅਦਬੀ ਹੋਈ ਆ ਤੇ ਇੱਕ ਛੋਟੇ ਬੱਚੇ ਵੱਲੋਂ ਕੀਤੀ ਗਈ ਆ। ਉਹ ਹੁਣ ਪਤਾ ਨਹੀਂ ਸਾਨੂੰ ਕਿੱਥੇ ਉਹਦਾ ਘਰ ਆ।
ਜੀ।
ਇੱਕ ਜੰਮੂ ਵਿੱਚ ਘਟਨਾ ਜਿਹੜੀ ਹੋਈ, ਜੰਮੂ ਵਿੱਚ ਜਿਹੜੇ ਘਰ ਨੇ ਬੇਅਦਬੀ ਕੀਤੀ ਉਹਦਾ ਘਰ ਸਾੜ ਦਿੱਤਾ ਗਿਆ ਸੰਗਤ ਵੱਲੋਂ।
ਜੀ, ਜੀ।
ਬਹੁਤ ਵਧੀਆ ਉਪਰਾਲਾ ਕੀਤਾ।
ਜੀ।
295 ਦਾ ਪਰਚਾ ਹੋ ਜਾਂਦਾ।
ਜੀ।
ਪਰਚੇ ਤੋਂ ਬਾਅਦ ਉਹਨੂੰ 2-4 ਦਿਨ ਜੇਲ੍ਹ 'ਚ ਜਾਣਾ ਪੈਂਦਾ, ਬਾਅਦ 'ਚੋਂ ਸਾਰਾ ਬਾਹਰ। ਤੇ ਅਸੀਂ ਵੀ ਭੁੱਲ ਜਾਂਦੇ ਆ ਤੇ ਕੈਮਰੇ ਵਾਲੇ ਵੀ ਭੁੱਲ ਜਾਂਦੇ, ਸ਼੍ਰੋਮਣੀ ਕਮੇਟੀ ਭੁੱਲ ਜਾਂਦੀ ਆ।
ਜੀ, ਜੀ।
ਤੇ ਇੱਕ ਯਾਦ ਰਹਿੰਦਾ ਵੀ ਪਿੰਡ ਇੱਥੇ ਬੇਅਦਬੀ ਹੋਈ ਆ। ਇੱਥੋਂ ਸਾਰੇ ਮੈਂ ਕਈਆਂ ਦੀ ਵੀਡੀਓ ਦੇਖੀ, ਕਈ ਕਹਿੰਦੇ ਯਾਰ ਪਹਿਲੀ ਵਾਰੀ ਬੇਅਦਬੀ ਹੋਈ। ਯਾਰ ਪਹਿਲੀ ਵਾਰੀ ਬੇਅਦਬੀ ਹੋਣੀ ਆ। ਹੁਣ ਤੁਹਾਡੇ ਬੇਅਦਬੀ ਇੱਥੇ ਹੋ ਗਈ, ਹੁਣ ਮੁੜ ਕੇ ਤੁਸੀਂ ਕਹਿਣਾ ਯਾਰ ਵੀ ਹੁਣ ਕੈਮਰੇ ਵੀ ਤੁਹਾਡੇ ਲੱਗ ਜਾਣੇ, ਸਾਰਾ ਕੁਝ ਸਹੀ ਹੋ ਜਾਣਾ, ਜੇ ਆਪਾਂ ਪਹਿਲਾਂ ਦੇਖ ਲੈਂਦੇ ਇਹ ਚੀਜ਼ ਨੂੰ।
ਬਿਲਕੁਲ, ਬਿਲਕੁਲ।
ਮੇਰੇ ਹਿਸਾਬ ਨਾਲ ਇੱਥੇ ਕੈਮਰੇ ਨਹੀਂ ਲੱਗੇ ਸੀਗੇ।
ਨਹੀਂ, ਲੱਗੇ ਹੋਏ, ਉਹ ਚੱਲਦੇ ਨਹੀਂ ਹੈਗੇ। ਲੱਗੇ।
ਫਿਰ ਇਹ ਕਿਹਨੇ ਦੇਖਣਾ ਸੀ? ਇਹ ਤੁਸੀਂ ਦੇਖਣਾ ਸੀ ਪਿੰਡ ਵਾਲਿਆਂ ਨੇ। ਹੁਣ ਤੁਸੀਂ ਇਹਦੇ ਮਤਲਬ ਕਸੂਰਵਾਰ ਤੁਸੀਂ ਹੋ ਪਿੰਡ ਦੇ। ਇਹ ਗੁਰੂ ਗ੍ਰੰਥ ਸਾਹਿਬ ਦੀ ਗੱਲ ਆ।
ਜੀ।
ਇਹਦੇ ਵਿੱਚ ਸਜ਼ਾ ਜ਼ਰੂਰ ਮਿਲਣੀ ਚਾਹੀਦੀ ਆ।
ਬਿਲਕੁਲ, ਬਿਲਕੁਲ।
ਪਿੰਡ ਨੂੰ ਸਜ਼ਾ ਜ਼ਰੂਰ ਮਿਲਣੀ ਚਾਹੀਦੀ ਆ, ਨਹੀਂ ਤਾਂ ਇਹਨਾਂ ਨੂੰ ਪਤਾ ਵੀ ਗੁਰੂ ਗ੍ਰੰਥ ਸਾਹਿਬ ਜੀ ਨਵੇਂ ਆ ਜਾਣੇ ਹੁਣ।
ਜੀ।
ਉੱਥੋਂ ਛਪਾਈ ਹੋ ਕੇ, ਮਹਾਰਾਜ ਸਾਨੂੰ ਮਾਫ ਕਰੇ ਸੰਗਤ ਜੀ, ਇਹਨਾਂ ਨੇ ਕਹਿਣਾ ਛਪ ਜਾਂਦਾ ਗੁਰੂ ਸਾਹਿਬ ਦਾ, ਉਹ ਨਵੇਂ ਫੇਰ ਇੱਥੇ ਪ੍ਰਕਾਸ਼ ਕਰ ਦੇਣੇ ਆ।
ਜੀ।
ਪਿੰਡ ਵਾਲਿਆਂ ਨੂੰ ਥੋੜਾ ਪਤਾ ਲੱਗਣਾ ਚਾਹੀਦਾ। ਮੈਂ ਤਾਂ ਇੱਕ ਗੱਲ ਕਹਿਣਾ, ਜਿੱਥੇ ਬੇਅਦਬੀ ਹੁੰਦੀ ਆ, 5 ਸਾਲ ਵਾਸਤੇ ਉਹ ਪਿੰਡ ਵਿੱਚ ਜਿਹੜੇ ਮੁੱਖ ਜਿਹੜੇ ਉਹਦੇ ਪ੍ਰਬੰਧਕ ਕਮੇਟੀ ਦੇ ਮੈਂਬਰ ਆ ਸਾਰੇ, ਉਹ ਅਕਾਲ ਤਖਤ ਸਾਹਿਬ ਤੋਂ ਛਿੱਕਣੇ ਚਾਹੀਦੇ ਆ 5 ਸਾਲ ਵਾਸਤੇ, ਉਹਨਾਂ ਕੋਈ ਮੂੰਹ ਨਾ ਲਾਵੇ।
ਜੀ।
ਫਿਰ ਉਹੀ ਲਊਗਾ ਜ਼ਿੰਮੇਵਾਰੀ ਵੀ ਜੇਕੋ ਜਿਹਨੂੰ ਪਤਾ ਆ ਵੀ ਮੈਂ ਵਿਹਲਾ ਆ, ਵੀ ਮੈਂ ਗੁਰੂ ਸਾਹਿਬ ਦੀ ਸਾਂਭ ਸੰਭਾਲ ਕਰਨੀ ਆ, ਕੋਈ ਬੇਅਦਬੀ ਨਾ ਕਰ ਜੇ।
ਜੀ। ਜੀ।
ਐਦਾਂ ਪ੍ਰਧਾਨਗੀ ਲੈਣ ਨੂੰ ਅੱਗੇ ਆ, ਪ੍ਰਧਾਨਗੀ ਦੀਆਂ ਚਾਬੀਆਂ ਲੈ ਲੈਂਦੇ ਆ, ਪਰ ਜਦੋਂ ਆਉਂਦੀ ਗੁਰੂ ਸਾਹਿਬ ਦੀ ਗੱਲ, ਉਦੋਂ ਕੋਈ ਨਹੀਂ ਇੱਥੇ ਆਉਂਦਾ।
ਬਿਲਕੁਲ, ਬਿਲਕੁਲ ਜੀ।
ਤੇ ਸਾਨੂੰ ਤਾਂ ਸਾਡੇ, ਮਾਫ ਕਰਨਾ, ਸਾਡੇ ਮਨ 'ਚ ਰੋਸ ਆ, ਦੁੱਖ ਆ ਇਹ, ਕਿਉਂਕਿ ਆਪਾਂ ਦੂਜੇ ਦਿਨ ਪਿੰਡ 'ਚ ਚੱਲ ਜੀਦਾ, ਇਹ ਗੱਲ ਵੀਡੀਓ ਪਾ ਕੇ ਕਹਿ ਦਈਦੀ, ਆਪਣੇ ਘਰ ਨੂੰ ਚੱਲ ਜਾਂਦੇ, ਪਰ ਇਹ ਖਤਮ ਨਹੀਂ ਹੋ ਰਿਹਾ ਕੰਮ, ਇਹ ਮੁੱਕ ਨਹੀਂ ਰਿਹਾ ਪੰਜਾਬ 'ਚੋਂ। ਆਪਾਂ ਤਾਂ ਹੁਣ ਸੋਚਦੇ ਕਿੱਦਾਂ ਮੁੱਕੂਗਾ, ਕਿਹੜੇ ਹਿਸਾਬ ਨਾਲ ਇਹ ਕੰਮ ਖਤਮ ਹੋਊਗਾ।
ਇੱਕ ਬਹੁਤ ਵੱਡਾ ਜਿਹੜਾ ਮਾਮਲਾ, ਪਹਿਲੇ ਵੀ ਮਹਾਰਾਜ ਸਰੂਪ ਜਿਹੜੇ ਆ ਖੁਰਦ-ਬੁਰਦ ਕੀਤੇ ਗਏ ਹੈਗੇ ਆ ਜਾਂ ਉਹਨਾਂ ਦਾ ਨਹੀਂ ਰਿਕਾਰਡ ਲੱਭਦਾ ਪਿਆ, ਉਹ ਵੀ ਵੱਡੇ ਜਿਹੜਾ ਲੈਵਲ ਤੇ ਮਸਲਾ ਇਸ ਵੇਲੇ ਜਿਹੜਾ ਆ ਉਹ ਚੱਲਦਾ ਪਿਆ ਹੈਗਾ। ਕੱਲ੍ਹ ਇੱਥੇ ਜਿਹੜੇ ਸਿੰਘ ਸਾਹਿਬ ਪਹੁੰਚੇ, ਗਿਆਨੀ ਟੇਕ ਸਿੰਘ, ਉਹਨਾਂ ਨੇ ਵੀ ਆਪਾਂ ਇਹ ਸਵਾਲ ਕੀਤਾ ਸੀਗਾ ਵੀ ਇਸ ਗੁਰੂ ਘਰ ਦੇ ਵਿੱਚ ਤਾਂ ਆਪਾਂ ਨੂੰ ਪਤਾ ਲੱਗ ਗਿਆ ਵੀ ਇੱਥੇ ਦੋ ਸਰੂਪ ਜਿਹੜੇ ਪਏ ਹੈਗੇ ਜਾਂ ਇੱਥੇ ਆਹ ਉਣਤਾਈਆਂ ਹੈਗੀਆਂ, ਪਰ ਇਹਦੇ ਨਾਲ ਨਾਲ ਦੇ ਹੋਰ ਆਪਾਂ ਗੁਰੂ ਘਰਾਂ ਦੀ ਗੱਲ ਕਰੀਏ, ਬਹੁਤ ਸਾਰੇ ਇਹੋ ਜਿਹੇ ਹੋਰ ਗੁਰੂ ਘਰ ਵੀ ਹੈਗੇ ਆ ਜਿੱਥੇ ਕਿੰਨੇ ਸਰੂਪ ਪਏ ਆ, ਕਿਹੋ ਜਿਹੇ ਪ੍ਰਬੰਧ ਆ, ਸੀਸੀਟੀਵੀ ਕੈਮਰੇ ਲੱਗੇ ਆ, ਕੋਈ ਸੇਵਾਦਾਰ ਹੈ, ਇਹੋ ਜਿਹੇ ਹੋਰ ਜਿਹੜੇ ਗੁਰੂ ਘਰ ਆ ਉਹਨਾਂ ਦਾ ਪਤਾ ਲਾਉਣ ਲਈ ਜਿਹੜੀ ਆਪਾਂ ਕਹਿ ਦਈਏ ਕਿ ਕੋਈ ਯਤਨ ਨਹੀਂ ਕੀਤਾ ਜਾ ਰਿਹਾ।
ਬਿਲਕੁਲ, ਦੇਖ ਲਓ, ਸ਼੍ਰੋਮਣੀ ਕਮੇਟੀ ਦਾ, ਫਿਰ ਗੱਲ ਸ਼੍ਰੋਮਣੀ ਕਮੇਟੀ ਤੇ ਆਉਂਦੀ, ਸ਼੍ਰੋਮਣੀ ਕਮੇਟੀ ਦਾ ਹੀ ਸਾਰਾ ਇਹ ਕੰਮ ਆ। ਜੇ ਸ਼੍ਰੋਮਣੀ ਕਮੇਟੀ ਇੱਕ ਵਾਰੀ ਪੰਜਾਬ ਦੇ ਵਿੱਚ ਸਾਰੇ ਗੁਰੂ ਘਰ ਚੈੱਕ ਕਰ ਲਵੇ, ਜਿੱਥੇ ਜਿੱਥੇ ਗੁਰੂ ਸਾਹਿਬ ਦੇ ਪਾਵਨ ਸਰੂਪ ਆ, ਕੈਮਰੇ ਸਾਰੇ ਚੈੱਕ, ਮੇਰੇ ਖਿਆਲ ਨਾਲ ਵੀ ਬੇਅਦਬੀ ਥੋੜ੍ਹੀ ਘਟ ਜਾਵੇ।
ਜੀ।
ਉਹਨਾਂ ਦਾ ਜਿਹੜਾ ਆਪਣਾ ਫਰਜ਼ ਆ, ਉਹ ਨਹੀਂ ਆਪਣਾ ਅਦਾ ਕਰਨ ਦੇ ਪਏ।
ਜੀ।
ਸਿਰਫ ਉਹਨਾਂ ਨੂੰ ਗੱਲਾਂ ਬਸ ਵੋਟਾਂ ਦੀਆਂ ਵੀ ਸਾਡੀਆਂ ਵੋਟਾਂ ਨਾ ਪਿੰਡ ਵਿੱਚ ਟੁੱਟੇ।
ਜੀ।
ਹੁਣ ਮੈਂ ਬੇਨਤੀ ਕਰਦਾ, ਆਪਾਂ ਵੀ ਚੱਲ ਜਾਣਾ, ਪਰ ਗੱਲ ਇਦਾਂ ਆ ਕਿ ਇੱਥੇ ਵੀ ਸਰੂਪ ਮਹਾਰਾਜ ਦੇ ਆ ਜਾਣੇ ਆ।
ਜੀ।
ਅੱਜ ਨਹੀਂ, 15-20 ਦਿਨਾਂ ਬਾਅਦ ਸਰੂਪ ਇੱਥੇ ਵੀ ਆ ਜਾਣੇ ਆ ਭਾਈ ਸਾਹਿਬ ਜੀ।
ਬਿਲਕੁਲ ਜੀ, ਬਿਲਕੁਲ।
ਕਿਉਂ ਜੀ?
ਬਿਲਕੁਲ।
ਇਹ ਸਾਰੀ ਵੋਟ ਬੈਂਕ ਦਾ ਸਾਰਾ ਕੰਮ ਆ। ਉਹਨਾਂ ਨੂੰ ਪਤਾ ਸ਼੍ਰੋਮਣੀ ਕਮੇਟੀ ਦੀ ਇੰਨੀਆਂ ਸਾਰੀਆਂ ਵੋਟਾਂ ਹੀ ਖੜੀਆਂ ਆ। ਇਹਨਾਂ ਨੇ ਜਾਣਾ ਉੱਥੇ, ਉਹਨਾਂ ਨੇ ਕਹਿਣਾ ਵੀ ਭਾਈ ਸਾਹਿਬ ਤੁਹਾਨੂੰ ਵੋਟਾਂ ਪਾ ਦਿਆਂਗੇ। ਉਹਨਾਂ ਨੂੰ ਬੇਅਦਬੀ ਦਾ ਕੋਈ ਮਸਲਾ ਨਹੀਂ, ਉਹਨਾਂ ਨੇ ਮਹਾਰਾਜ ਦਾ ਪਾਵਨ ਸਰੂਪ ਇੱਥੇ ਫਿਰ ਸੁਭਾਇਮਾਨ ਕਰ ਜਾਣਾ। ਸਾਡੀ ਬੇਨਤੀ ਆ ਸੰਗਤ ਨੂੰ, ਆਪਾਂ ਫੇਰ ਇੱਕ ਵਾਰੀ ਤੁਹਾਡੇ ਚੈਨਲ ਰਾਹੀਂ, ਆ ਮੀਡੀਆ ਰਾਹੀਂ ਕਹਿਣਾ ਚਾਹੁੰਦੇ ਆ, ਦੇਖੋ ਆ ਇੱਥੇ ਬੇਅਦਬੀ ਹੁਣ ਰੋਕ ਦਿਓ, ਇੱਥੇ ਉੱਤੋਂ ਹੁਣ ਬੇਅਦਬੀ ਨਾ ਹੋਵੇ। ਸੰਗਤ ਜੀ, ਹੱਥ ਜੋੜ ਕੇ ਬੇਨਤੀ ਆ ਤੁਹਾਡੀ, ਆਪਣੇ ਘਰਾਂ ਵਿੱਚ ਆ ਕੈਮਰੇ ਸਹੀ ਕਰਾ ਲਓ। ਕੈਮਰੇ ਬੇਅਦਬੀ ਰੋਕਦੇ ਤਾਂ ਨਹੀਂ, ਪਰ ਬੰਦੇ ਦਾ ਪਤਾ ਲੱਗ ਜਾਂਦਾ। ਪ੍ਰਸ਼ਾਸਨ ਵਾਸਤੇ ਕੈਮਰੇ ਆ ਇਹ, ਵੀ ਕੋਈ ਬੰਦਾ ਆਉਂਦਾ, ਪ੍ਰਸ਼ਾਸਨ ਨੂੰ ਪਤਾ ਲੱਗ ਜਾਂਦਾ ਕਿਹਨੇ ਬੇਅਦਬੀ ਕੀਤੀ, ਕੌਣ ਗਿਆ। ਪਰ ਬੇਅਦਬੀ ਇਹ ਰੋਕ ਨਹੀਂ ਸਕਦੇ, ਬੇਅਦਬੀ ਰੋਕਣੀ ਆ ਤੁਸੀਂ।
ਸਾਧ ਸੰਗਤ ਨੇ ਰੋਕਣੀ ਆ।
ਸੰਗਤ ਨੇ ਰੋਕਣੀ ਆ। ਜਦੋਂ ਇੱਕ ਇੱਕ ਪਹਿਰਾ ਲਾਊਗਾ ਨਾ, ਘੱਟੋ ਘੱਟ ਵੀ 300 ਘਰ ਵੀ ਜੇ ਹੋਇਆ, ਘੱਟੋ ਘੱਟ ਮਹੀਨੇ ਡੇਢ ਮਹੀਨੇ ਬਾਅਦ ਇੱਕ ਬੰਦੇ ਦੀ ਵਾਰੀ ਆਊਗੀ। ਜੇ ਰਾਤ ਨੂੰ ਪਹਿਰਾ ਲਾਊਗਾ, ਦਿਨੇ ਪਹਿਰਾ ਲਾਊਗਾ, ਇੱਕ ਮਹੀਨੇ ਬਾਅਦ ਇੱਕ ਬੰਦੇ ਦੀ ਵਾਰੀ ਆਊਗੀ। ਕੀ ਯਾਰ ਆਪਾਂ ਪੂਰੀ ਦਿਹਾੜੀ ਮੋਬਾਈਲ ਚਲਾਉਂਦੇ ਰਹਿੰਦੇ, ਰਾਤ ਦਿਨ, ਕੀ ਆਪਾਂ ਗੁਰੂ ਵਾਸਤੇ ਆਪਾਂ ਇੱਕ ਦਿਨ ਨਹੀਂ ਕੱਢ ਸਕਦੇ? ਆਪਾਂ ਪਹਿਰੇ ਲਾਈਏ ਪਿੰਡਾਂ ਵਿੱਚ, ਆਪਣੇ ਗੁਰੂ ਘਰ ਵਿੱਚ, ਤੇ ਜੇ ਸਾਡੇ ਕੋਲ ਨਹੀਂ ਸਾਂਭ ਸੰਭਾਲ ਹੁੰਦੀ ਨਾ, ਤੇ ਆਪਾਂ ਕਹਿ ਦਈਏ ਭਾਈ ਜਿੰਦੇ ਲਾਉਣੇ, ਆਪਾਂ ਸੇਵਾ ਨਹੀਂ ਕਰ ਸਕਦੇ। ਆਪਾਂ ਤਾਂ ਹੁਣ ਗੱਲ ਇਹ ਕੀਤੀ ਆ ਵੀ ਜਿੱਥੇ ਵੀ ਬੇਅਦਬੀ ਹੁੰਦੀ ਆ, ਉੱਥੇ ਸਾਰੀ ਕਮੇਟੀ ਤੇ ਪਰਚਾ ਹੋਣਾ ਚਾਹੀਦਾ, ਜਿਹੜਾ ਮੁੜ ਕੇ ਬੇਅਦਬੀ ਨਾ, ਇਹ ਮਤਲਬ ਪੂਰੇ ਪਤਾ ਲੱਗੇ ਇਹਨਾਂ ਨੂੰ ਵੀ ਮੁੜ ਕੇ ਬੇਅਦਬੀ ਵਾਲਾ ਕੰਮ ਨਾ ਹੋਵੇ ਪਿੰਡਾਂ 'ਚ।
ਠੀਕ ਹੈ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਆਪਾਂ ਗਿਆਨੀ ਪਰਮਜੀਤ ਸਿੰਘ ਜੋ ਕਿ ਨੇੜਲੇ ਪਿੰਡ ਮਨਸੂਰਪੁਰ ਤੋਂ ਇੱਥੇ ਉਚੇਚੇ ਤੌਰ ਤੇ ਪਹੁੰਚੇ ਸੀਗੇ, ਕਿਉਂਕਿ 2022 ਦੇ ਵਿੱਚ ਇਸੇ ਥਾਣਾ ਗੁਰਾਇਆਂ ਦੇ ਜਿਹੜੇ ਅਧੀਨ ਪਿੰਡ ਪੈਂਦਾ ਆ ਮਨਸੂਰਪੁਰ, ਉੱਥੇ ਵੀ ਇਹੋ ਜਿਹੀ ਦੁਖਦਾਈ ਘਟਨਾ ਵਾਪਰੀ ਸੀ। ਹਾਂਜੀ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, 2022 ਦੀ ਘਟਨਾ ਹੈਗੀ ਆ, ਹਜੇ ਜ਼ਖਮ ਉਹ ਵੀ ਅੱਲੇ ਆਪਣੇ, ਬਿਲਕੁਲ। ਕਿਉਂਕਿ ਇਹੋ ਜਿਹੀ ਘਟਨਾ ਵਾਪਰਦੀ ਹੈਗੀ ਆ, ਕਦੀ ਇਹ ਨਹੀਂ ਵੀ ਇਹ 'ਚ ਜਿਹੜੇ ਦੁੱਖ ਆ ਜੇ ਭੁਲਾਏ ਜਾ ਸਕਣ, ਅੱਜ ਚੀਜ਼ ਵਾਪਰੇ ਆਪਾਂ ਕੱਲ੍ਹ ਨੂੰ ਭੁੱਲ ਜਾਂਗੇ। ਉਹੋ ਜਿਹੇ ਇੱਕ ਵਾਰ ਮੁੜ ਤੋਂ ਘਟਨਾ ਜਿਹੜੀ ਆ ਇਸੇ ਹੀ ਥਾਣਾ ਗੁਰਾਇਆਂ ਦੇ ਅਧੀਨ ਪੈਂਦਾ ਪਿੰਡ ਮਾਹਲ, ਅੱਜ ਆਪਾਂ ਉੱਥੇ ਖੜੇ ਹੈਗੇ ਆ, ਦੁਬਾਰਾ ਵਾਪਰੀ ਆ, ਕੀ ਕਹੋਗੇ?
ਖਾਲਸਾ ਜੀ, ਅੱਜ ਦੇ ਸਮੇਂ ਦੇ ਅੰਦਰ ਸਭ ਤੋਂ ਪਹਿਲਾਂ ਤਾਂ ਗੱਲ ਜ਼ਰੂਰੀ ਬਣ ਚੁੱਕੀ ਆ ਵੀ ਜੇ ਕਿਸੇ ਨੇ ਘਰ ਬਣਾਇਆ, ਉਹ ਆਪਣੇ ਘਰ ਦੀ ਰਾਖੀ ਆਪ ਕਰਦਾ।
ਜੀ।
ਜੇ ਨਹੀਂ ਕਰਦਾ ਤੇ ਉਹਦੇ ਲਈ ਉਹ ਕੋਈ ਚੌਂਕੀਦਾਰ, ਕੋਈ ਪਹਿਰੇਦਾਰ ਜ਼ਰੂਰ ਰੱਖਦਾ। ਠੀਕ ਹੈ ਜੀ। ਦੂਸਰੀ ਗੱਲ ਰਹੀ, ਬੜਾ ਮਨ ਨੂੰ ਦੁੱਖ ਲੱਗਾ ਜਦੋਂ ਇਹ ਖਬਰ ਪਹਿਲਾਂ ਉੱਠਦਿਆਂ ਸਵੇਰ ਨੂੰ ਦੇਖੀ ਹੈ ਮੀਡੀਆ ਦੇ ਉੱਤੇ। ਆਏ ਦਿਨ ਇਹ ਕੋਈ ਨਾ ਕੋਈ ਦੇਖਣ ਨੂੰ ਮਿਲਦੀ ਹੈ। ਬਹੁਤੀਆਂ ਲੰਮੀਆਂ ਚੌੜੀਆਂ ਕਹਾਣੀਆਂ ਪਾਈਏ ਠੀਕ ਨਹੀਂ। 2022 ਦਾ ਤੁਸੀਂ ਜ਼ਿਕਰ ਕੀਤਾ ਸਾਡੇ ਨਗਰ ਮਨਸੂਰਪੁਰ ਦਾ। ਮੈਂ ਭੈਣਾਂ ਨੂੰ ਦੱਸਣਾ ਚਾਹੁੰਦਾ, ਨਗਰ ਖੜਾ ਇੱਥੇ ਸਾਰਾ ਮਾਹਲਾਂ ਦਾ, ਜਥੇਦਾਰ ਸਾਹਿਬ ਦਵਿੰਦਰ ਸਿੰਘ ਜੀ ਖੜੇ ਆ, ਵੀ ਸਾਡੇ ਪ੍ਰਬੰਧਾਂ 'ਚ ਕੋਈ ਕਮੀ ਨਹੀਂ ਸੀਗੀ। ਉਹਨਾਂ ਨੇ ਪਿਛਲੇ ਪਾਸੇ ਦੀ ਚੜ੍ਹ ਕੇ, ਜਿੱਦਾਂ ਉਹਨਾਂ ਨੇ ਪਲਾਨ ਕਿਤੇ ਪਹਿਲਾਂ ਬਣਾਇਆ ਸੀ, ਪਿਛਲੇ ਪਾਸੇ ਦੀ ਚੜ੍ਹ ਕੇ ਦੋ ਭਈਆਂ ਨੇ, ਪਰ ਫਿਰ ਵੀ ਸਾਡੇ ਨਗਰ ਨੇ ਮੇਰਾ ਬੜਾ ਸਾਥ ਦਿੱਤਾ। ਬੇਸ਼ੱਕ ਉਦੋਂ ਦੀ ਦਾਸ ਦੇ ਮੋਢੇ ਤੇ ਸੱਟ ਲੱਗੀ ਹੋਈ ਆ, ਚਾਹੁੰਦੇ ਸੀਗੇ ਵੀ ਕਿਸੇ ਨਾ ਕਿਸੇ ਤਰ੍ਹਾਂ ਉਹਨਾਂ ਨੂੰ ਝਟਕਾ ਦਈਏ, ਕਿਉਂਕਿ ਇੱਕ ਨੱਠ ਚੁੱਕਾ ਸੀ, ਇੱਕ ਪ੍ਰਸ਼ਾਸਨ ਦੇ ਕੋਲ ਸੀਗਾ। ਚਲੋ, ਉਸ ਵੇਲੇ ਨਗਰ ਨੇ ਸਾਥ ਦਿੱਤਾ ਮੇਰੇ ਮਨਸੂਰਪੁਰ ਦੇ, ਸਭ ਤੋਂ ਪਹਿਲਾਂ ਮਨਸੂਰਪੁਰ ਨਿਵਾਸੀਆਂ ਨੇ, ਉਹਨਾਂ ਦਾ ਧੰਨਵਾਦ ਵੀ ਕਰਦਾ ਜਿਨ੍ਹਾਂ ਨੇ ਆਪਣਾ ਸਾਥ ਦਿੱਤਾ, ਔਰ ਪ੍ਰਬੰਧਕ ਕਮੇਟੀ ਨੇ ਵੀ ਡਟ ਕੇ ਸਾਥ ਦਿੱਤਾ। ਅਸੀਂ ਕਿਸੇ ਤੋਂ ਡਰੇ ਨਹੀਂ, ਕਿਸੇ ਤੋਂ ਭਬਕੇ ਨਹੀਂ। ਦੂਜੀ ਗੱਲ, ਹੁਣ ਇੱਥੇ ਦੇ ਜਿਹੜਾ ਮੰਦਭਾਗੀ ਘਟਨਾ ਵਾਪਰੀ ਹੈ, ਇਹਦੇ ਨਾਲ ਸਾਡੇ ਹਿਰਦੇ ਸਾਰਿਆਂ ਦੇ ਵਲੂੰਧਰੇ ਗਏ। ਸਾਡਾ ਇਲਾਕਾ ਸਾਰਾ ਇਸ ਵੇਲੇ ਰੋਸ ਵਿੱਚ ਆ, ਅਫਸੋਸ ਵਿੱਚ ਆ। ਗੁਰੂ ਮਹਾਰਾਜ ਕਿਰਪਾ ਕਰੇ। ਸਭ ਤੋਂ ਪਹਿਲਾਂ ਤਾਂ ਗੁਰੂ ਅੱਗੇ ਅਰਦਾਸ ਕਰਦੇ, ਸੱਚੇ ਪਾਤਸ਼ਾਹ ਇਹੋ ਜਿਹੀਆਂ ਘਟਨਾਵਾਂ ਤੋਂ ਸਾਨੂੰ ਬਚਾਓ, ਸਾਡੀ ਰੱਖਿਆ ਕਰੋ। ਦੂਸਰੀ ਬੇਨਤੀ, ਜਿਵੇਂ ਭਾਈ ਸਾਹਿਬ ਜੀ ਹੋਣਾਂ ਨੇ, ਜਥੇਦਾਰ ਸਾਹਿਬ ਹੋਣਾਂ ਨੇ ਕਿਹਾ, ਦਵਿੰਦਰ ਸਿੰਘ ਜੀ ਨੇ, ਪ੍ਰਬੰਧਾਂ ਦੇ ਵਿੱਚ ਬਹੁਤ ਵੱਡੀ ਕੁਤਾਹੀ ਆ ਰਹੀ ਹੈ। ਮੈਂ ਇਤਿਹਾਸ ਨੂੰ ਯਾਦ ਕਰਾਉਣਾ ਚਾਹੁੰਦਾ ਥੋੜ੍ਹਾ ਜਿਹਾ, ਮੈਂ ਬਹੁਤਾ ਵਿਸਥਾਰ ਵਿੱਚ ਨਹੀਂ ਜਾਣਾ, ਵੀ ਜੇ ਕਿਤੇ ਮਹਾਂ ਸਿੰਘ ਨੇ ਜਵਾਬ ਦਿੱਤਾ ਸੀ ਨਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੂੰ ਵੀ ਸਾਡੇ ਕੋਲੋਂ ਇਹ ਜੰਗ ਨਹੀਂ ਲੜਿਆ ਜਾਣਾ, ਤੇ ਭੈਣੋ ਤੁਸੀਂ ਖੜੀਆਂ ਆ, ਤੁਹਾਨੂੰ ਮਹਾਰਾਜ ਨੇ ਆਪਣੀਆਂ ਧੀਆਂ ਬਣਾਇਆ ਸੀ। ਜੇ ਬੰਦਿਆਂ ਕੋਲੋਂ ਰਾਖੀ ਨਹੀਂ ਹੁੰਦੀ ਨਾ, ਕੌਰ ਦੀਆਂ ਵਾਰਸਾਂ ਬਣ ਕੇ ਦਿਖਾ ਦਿਓ। ਅੱਜ ਬੱਚੇ ਬੱਚੇ ਨੂੰ ਉੱਠਣਾ ਪੈਣਾ, ਬੱਚੇ ਬੱਚੇ ਨੂੰ ਜਾਗਣਾ ਪੈਣਾ। ਜੇ ਅਸੀਂ ਦੂਜਿਆਂ ਤੇ ਛੱਡ ਕੇ ਜਾਂ ਇਹਨਾਂ ਕੈਮਰਿਆਂ ਦੇ ਆਸਰੇ ਤੇ ਛੱਡ ਕੇ ਬਹਿੰਦੇ ਆ ਨਾ, ਡਰੋ ਨਾ ਕਿਸੇ ਗੱਲ ਤੋਂ, ਕੋਈ ਗੱਲ ਨਹੀਂ, ਗੁਰੂ ਸਾਡਾ ਸਮਰੱਥ ਹੈ। ਅਸੀਂ ਪੜ੍ਹਦੇ ਰੋਜ਼ ਆ, ਪੂਰਾ ਪ੍ਰਭ ਅਰਾਧਿਆ ਪੂਰਾ ਜਾ ਕਾ ਨਾਉ, ਨਾਨਕ ਪੂਰਾ ਪਾਇਆ ਪੂਰੇ ਕੇ ਗੁਣ ਗਾਓ। ਦਸਵੇਂ ਪਾਤਸ਼ਾਹ ਨੇ ਸਾਨੂੰ ਸ਼ਸਤਰ ਦਿੱਤੇ ਆ, ਕਾਹਦੇ ਲਈ ਦਿੱਤੇ ਆ? ਆਪਣੀ ਸਵੈ ਰੱਖਿਆ ਵਾਸਤੇ। ਤੇ ਜੇ ਅਸੀਂ ਆਪ ਨਹੀਂ ਰੱਖਿਆ ਕਰ ਸਕਦੇ, ਕਮ ਸੇ ਕਮ ਇੰਨਾ ਕੁ ਤਾਂ ਕਰ ਲਈਏ ਵੀ ਥੋੜ੍ਹਾ ਥੋੜ੍ਹਾ ਆਪਣਾ ਧਨ, ਜਿੱਥੇ ਅਸੀਂ ਵਿਆਹਾਂ ਸ਼ਾਦੀਆਂ 'ਚ ਪੈਲਸਾਂ ਵਾਂਗੂ ਆਪਣੇ ਘਰਾਂ ਦਾ ਮਾਹੌਲ ਬਣਾ ਦਿੰਦੇ, ਗੁਰਦੁਆਰੇ ਦਾ ਬਣਾ ਦਿੰਦੇ ਆ, ਜੇ ਅਸੀਂ ਥੋੜ੍ਹਾ ਥੋੜ੍ਹਾ ਦਸਵੰਧ ਕੱਢ ਕੇ ਇੱਕ ਸੇਵਾਦਾਰ ਰੱਖ ਲਈਏ, ਦੋ ਰੱਖ ਲਈਏ, ਇੱਕ ਦਿਨ ਨੂੰ ਕੱਟੇ, ਇੱਕ ਰਾਤ ਨੂੰ ਕੱਟੇ। ਸਾਡੇ ਨੌਜਵਾਨ ਵਿਹਲੇ ਫਿਰਦੇ ਆ। ਜਿੱਥੇ ਅਸੀਂ ਕੰਮਾਂ ਕਾਰਾਂ ਨੂੰ, ਆਪਣੇ ਨੂੰ ਘਰਾਂ ਨੂੰ ਧਿਆਨ ਦਿੰਦੇ ਆ। ਮਹਾਰਾਜ ਨੇ ਤਾਂ ਸਾਨੂੰ ਸਾਰਿਆਂ ਨੂੰ ਕਹਿਤਾ, ਸੁਖੀ ਵਸੇ ਮੋਰੋ ਪਰਵਾਰਾ। ਮਹਾਰਾਜ ਨੇ ਸਾਡੇ ਲਈ ਸੁੱਖ ਮੰਗੀ ਆ, ਪਰ ਜੇ ਹੁਣ ਅਸੀਂ ਆਪ ਹੀ ਦੁੱਖ ਨੂੰ ਧੱਕਾ ਦੇ ਕੇ ਆਪਣੇ ਨੂੰ ਖਿੱਚਦੇ ਆ, ਫਿਰ ਕਿਸੇ ਦੀ ਵੱਸ ਦੀ ਗੱਲ ਨਹੀਂ। ਤੇ ਜੇ ਮੈਂ ਬਾਬੇ ਫਰੀਦ ਦੀ ਗੱਲ ਕਰ ਜਾਵਾਂ, ਉਹ ਕਹਿੰਦੇ, ਫਰੀਦਾ ਮੈਂ ਜਾਣਿਆ ਦੁੱਖ ਮੁਝ ਕੂ ਦੁੱਖ ਸਬਾਇਆ ਜੱਗ, ਉੱਚੇ ਚੜ੍ਹ ਕੇ ਦੇਖਿਆ ਤਾਂ ਘਰ ਘਰ ਇਹ ਅੱਗ। ਉਹਨਾਂ ਨੇ ਦੂਜਿਆਂ ਦੁੱਖਾਂ ਦੀ ਗੱਲ ਕੀਤੀ ਸੀ, ਅਸੀਂ ਆਹ ਨਵੇਂ ਦੁੱਖ ਹੋਰ ਸਹੇੜ ਲਏ ਆ। ਸੋ ਬੜਾ ਔਖਾ ਆ। ਇਸ ਕਰਕੇ ਸਭ ਤੋਂ ਪਹਿਲਾਂ ਤਾਂ ਨਗਰ ਮਨਸੂਰਪੁਰ ਅਤੇ ਇਧਰ ਵੀਰ ਦਵਿੰਦਰ ਸਿੰਘ ਜੀ, ਜਥੇਦਾਰ ਦਵਿੰਦਰ ਸਿੰਘ ਜੀ, ਹੋਰ ਸਾਥੀ ਜਿਹੜੇ ਸਾਡੇ ਤੋਂ ਪਹਿਲਾਂ ਵੀ ਪਹੁੰਚੇ ਆ, ਸਾਡੇ ਤੋਂ ਬਾਅਦ 'ਚ ਵੀ ਪਹੁੰਚ ਰਹੇ ਆ। ਬਹੁਤ ਮੰਦਭਾਗੀ ਘਟਨਾ ਹੈ, ਦਿਲ ਤੇ ਦੁੱਖ ਲੱਗਾ ਬੜਾ, ਪਰ ਅਖੀਰ ਵਿੱਚ ਇਹੀ ਕਹਾਂਗੇ ਵੀ ਜਾਗੋ ਜਾਗੋ ਸੂਤਿਓ ਚੱਲਿਆ ਵਣਜਾਰਾ। ਜਾਗੋ, ਉੱਠੋ, ਕੁਛ ਨਹੀਂ ਹੋਇਆ। ਜੇ ਅੱਜ ਇਹ ਏਡਾ ਵੱਡਾ ਸਾਡੇ ਨਾਲ ਦੁਖਾਂਤ ਵਰਤਿਆ ਨਾ, ਤੇ ਸਾਡੇ ਨਾਲ ਜਥੇਦਾਰ ਵਰਗੇ ਹੋਰ ਬੜੀਆਂ ਸਤਿਕਾਰ ਕਮੇਟੀਆਂ, ਹੋਰ ਭੈਣ ਭਰਾ ਬੜੇ ਖੜੇ ਆ। ਠੀਕ ਹੈ, ਇਹਦਾ ਪਸ਼ਚਾਤਾਪ ਨਹੀਂ ਕੀਤਾ ਹੋਣਾ ਕੀ ਆ, ਅਖੰਡ ਪਾਠ ਸਾਹਿਬ ਰਖਾ ਦੇਣਾ, ਇਹਦਾ ਪਸ਼ਚਾਤਾਪ ਦਾ ਅਖੰਡ ਪਾਠ ਹੋ ਗਿਆ ਜੀ। ਉਹ ਆਪਣੇ ਦਿਲਾਂ ਵਿੱਚ ਇਹ ਰੱਖ ਲਈਏ, ਸਾਡਾ ਗੁਰੂ ਆ, ਸਾਡੇ ਗੁਰੂ ਵੱਲ ਨੂੰ ਕੋਈ ਅੱਖ ਚੱਕ ਕੇ ਦੇਖੇ, ਘਰੋਂ ਮਾਫ ਕਰਿਓ ਮੈਨੂੰ, ਮੈਂ ਸ਼ਬਦ ਕਹਿਣ ਲੱਗਿਆ, ਧੀ ਭੈਣ ਨੂੰ ਘਰੋਂ ਭੇਜਦੇ ਆ ਨਾ ਸਕੂਲ ਨੂੰ, ਕਾਲਜ ਨੂੰ, ਕਿਸੇ ਡਿਊਟੀ ਦੇ ਉੱਤੇ, ਤੇ ਘਰੋਂ ਸਮਝਾ ਕੇ ਭੇਜਦੇ ਆ, ਧੀਏ ਰਸਤੇ ਦੇ ਵਿੱਚ ਧਿਆਨ ਰੱਖੀਂ। ਬੱਚੇ ਨੂੰ ਭੇਜਦੇ ਆ, ਰਸਤੇ ਦੇ ਵਿੱਚ ਧਿਆਨ ਰੱਖੀਂ, ਆਪਣੀ ਇੱਜ਼ਤ ਆਪਣੇ ਹੱਥ ਹੁੰਦੀ ਹੈ। ਉਹ ਗੁਰੂ ਪਿਆਰਿਓ, ਸਾਡਾ ਗੁਰੂ ਗਲੀਆਂ 'ਚ ਰੁਲ ਗਿਆ, ਸਾਡੇ ਜੀਣ ਦਾ ਕੋਈ ਹੱਕ ਹੈ? ਕੋਈ ਹੱਕ ਨਹੀਂ ਸਾਡੇ ਜੀਣ ਦਾ। ਜੇ ਸਰਕਾਰਾਂ ਤੇ ਛੱਡਦੇ, 4 ਸਾਲ ਹੋ ਗਏ ਸਾਨੂੰ ਧੱਕੇ ਖਾਂਦਿਆਂ ਨੂੰ, ਸਾਡੀਆਂ ਸਾਰਿਆਂ ਦੀਆਂ ਗਵਾਹੀਆਂ ਹੋ ਚੁੱਕੀਆਂ, ਪਰ ਅਜੇ ਤੱਕ ਕੋਈ ਪੁਲਿਸ ਵਾਲਿਆਂ ਦੀਆਂ ਗਵਾਹੀਆਂ ਹੋਣ ਡਈਆਂ ਆ। 4 ਸਾਲਾਂ ਦੇ ਵਿੱਚ ਵੀ ਸਾਨੂੰ ਹਜੇ ਇਨਸਾਫ ਨਹੀਂ ਮਿਲਿਆ। ਮੈਂ ਮੀਡੀਆ ਦੇ ਰਾਹੀਂ ਪੁਲਿਸ ਪ੍ਰਸ਼ਾਸਨ ਨੂੰ, ਮੌਜੂਦਾ ਸਰਕਾਰ ਨੂੰ ਬੇਨਤੀ ਕਰਦਾ ਵੀ ਜੇ ਇਹਨਾਂ ਚੀਜ਼ਾਂ ਨੂੰ 5-5, 7-7, 10-10 ਸਾਲ ਇਨਸਾਫ ਨੂੰ ਲੱਗਣੇ ਆ ਨਾ, ਤੇ ਫਿਰ ਇਨਸਾਫ ਨਹੀਂ ਮਿਲਣਾ, ਫਿਰ ਸਾਨੂੰ ਆਪ ਹੀ ਇਨਸਾਫ ਲੈਣਾ ਪੈਣਾ। ਯਾਰ ਅਸੀਂ ਇਹਨਾਂ ਚੀਜ਼ਾਂ ਨੂੰ ਸਹੀ ਸਹੀ ਅਸੀਂ ਸਹਿ ਨਹੀਂ ਸਕਦੇ। ਸੋ ਬੜੀ ਮੰਦਭਾਗੀ ਘਟਨਾ ਹੈ। ਵੀਰ ਦਵਿੰਦਰ ਸਿੰਘ ਹੋਣਾਂ ਨੇ ਸਾਰਿਆਂ ਨੇ ਆ ਕੇ ਅੱਜ ਹਾਅ ਦਾ ਨਾਅਰਾ ਮਾਰਿਆ, ਉੱਠੋ ਜਾਗੋ। ਅਸੀਂ ਤਾਂ ਇਹੀ ਬੇਨਤੀ ਕਰਾਂਗੇ ਵੀ ਭਾਈ ਆਪੋ ਆਪਣੇ ਗੁਰੂ ਘਰਾਂ ਦੀ ਆਪ ਸੰਭਾਲ ਦਾ ਟੀਚਾ ਚੱਕ ਲਓ, ਜ਼ਿੰਮੇਵਾਰੀਆਂ ਚੱਕ ਲਓ, ਨਹੀਂ ਤਾਂ ਆਉਣ ਵਾਲੇ ਸਮਿਆਂ ਵਿੱਚ ਜਿਹੜੀ ਮਹਾਰਾਜ ਨੇ ਕਹੀ ਹੈ ਗੱਲ ਭਈ ਮਾਥੇ ਤਿਲਕ ਹੱਥ ਮਾਲਾ ਬਾਨਾ, ਲੋਗਨ ਰਾਮ ਖਿਲੌਣਾ ਜਾਨਾ, ਇਹ ਪੰਡਤਾਂ ਵਾਸਤੇ ਨਹੀਂ ਕਹੀ, ਇਹ ਸਾਰਿਆਂ ਵਾਸਤੇ ਕਹੀ ਹੈ। ਮੌਲਵੀਆਂ ਨੂੰ ਵੀ ਕਹੀ ਹੈ, ਮੁਸਲਮਾਨਾਂ ਨੂੰ ਵੀ ਕਹੀ ਹੈ, ਹਿੰਦੂਆਂ ਨੂੰ ਵੀ ਕਹੀ, ਸਿੱਖਾਂ ਨੂੰ ਵੀ ਕਹੀ। ਮਾਥੇ ਤਿਲਕ ਹੱਥ ਮਾਲਾ ਬਾਨਾ, ਲੋਗਨ ਰਾਮ ਖਿਲੌਣਾ ਜਾਨਾ। ਖਿਲੌਣਾ ਨਾ ਬਣਾਓ, ਰੱਬ ਨੂੰ ਰੱਬ ਦੀ ਥਾਂ ਤੇ ਰਹਿਣ ਦਿਓ, ਉਹਦਾ ਡਰ ਭਉ ਰੱਖੋ। ਸੋ ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸੋ ਇਹ ਸਨ ਭਾਈ ਪਰਮਜੀਤ ਸਿੰਘ ਪਿੰਡ ਮਨਸੂਰਪੁਰ ਤੋਂ, ਕਿਉਂਕਿ 2022 ਦੇ ਵਿੱਚ ਇੱਕ ਬਹੁਤ ਦੁਖਦਾਈ ਘਟਨਾ ਇਹੋ ਜਿਹੀ ਜਿਹੜੀ ਆ, ਜਿੱਦਾਂ ਦੀ ਮਾਹਲ ਵਿਖੇ ਪਿੰਡ ਵਾਪਰੀ ਆ, ਉੱਥੇ ਵੀ ਇਹੋ ਜਿਹੀ ਦੁਖਦਾਈ ਘਟਨਾ ਵਾਪਰੀ ਸੀਗੀ। ਸੋ ਆਪਾਂ ਦੇਖ ਰਹੇ ਹਾਂ ਵੀ ਇਸ ਘਟਨਾ ਨੂੰ ਅੱਜ 2 ਦਿਨ ਇੱਥੇ ਪਿੰਡ ਮਾਹਲ ਵਿਖੇ ਹੋ ਚੁੱਕਿਆ। ਸੰਗਤਾਂ ਵਿੱਚ ਬਹੁਤ ਸਾਰਾ ਜਿੱਥੇ ਰੋਸ ਆ, ਦੁੱਖ ਆ, ਪਰ ਜਿਹੜੀਆਂ ਗਲਤੀਆਂ ਆ ਉਹ ਵੀ ਸਾਹਮਣੇ ਆ ਰਹੀਆਂ ਆ। ਸੋ ਇਸ ਘਟਨਾ ਨੂੰ ਦੁੱਖ ਜਿਹੜਾ ਮਹਿਸੂਸ ਕਰਦੇ ਹੋਏ ਵੱਖ ਵੱਖ ਜਥੇਬੰਦੀਆਂ ਦੇ ਨੁਮਾਇੰਦੇ ਲਗਾਤਾਰ ਇੱਥੇ ਪਹੁੰਚ ਰਹੇ ਆ। ਰਾਤੀ ਕੱਲ੍ਹ ਸ਼ਾਮ ਭਾਈ ਸੁਖਜੀਤ ਸਿੰਘ ਖੋਸੇ ਹੁਣੀ ਜੋ ਕਿ ਸਤਿਕਾਰ ਕਮੇਟੀ ਵੱਲੋਂ ਉਹ ਵੀ ਪਹੁੰਚੇ ਸੀਗੇ। ਅੱਜ ਦਵਿੰਦਰ ਸਿੰਘ ਖਾਲਸਾ ਸਤਿਕਾਰ ਕਮੇਟੀ ਤੋਂ ਇਹ ਵੀ ਪਹੁੰਚੇ ਹੈਗੇ ਆ। ਭਾਈ ਪਰਮਜੀਤ ਸਿੰਘ, ਬਾਬਾ ਬਲਜਿੰਦਰ ਸਿੰਘ ਹੁਣੀ ਰੁੜਕਾ ਕਲਾਂ ਤੋਂ ਪਹੁੰਚੇ ਹੈਗੇ ਆ। ਸੋ ਜਿਵੇਂ ਜਿਵੇਂ ਸੰਗਤਾਂ ਨੂੰ ਪਤਾ ਲੱਗ ਰਿਹਾ ਇਸ ਘਟਨਾ ਤੇ ਪਹੁੰਚੇ ਆ ਤੇ ਇੱਕ ਬਹੁਤ ਵੱਡਾ ਜਿਹੜਾ ਸਮਾਂ ਦੁੱਖ ਦਾ ਆ ਇਸ ਨਗਰ ਦੀ ਜਾਂ ਸੰਗਤ ਦੇ ਸਾਹਮਣੇ ਇੱਕ ਬਹੁਤ ਵੱਡੀ ਚੁਣੌਤੀ ਹੈਗੀ ਆ। ਆਉਂਦੀ ਬੁੱਧਵਾਰ ਨੂੰ ਜਿਹੜਾ ਇਸ ਸੰਗਤ ਨੂੰ ਜਿਹੜਾ ਪਿੰਡ ਮਾਹਲ ਦੀ ਜਿਹੜੀ ਪ੍ਰਬੰਧਕ ਕਮੇਟੀ ਹੈਗੀ ਆ, ਅਕਾਲ ਤਖਤ ਸਾਹਿਬ ਤੇ ਜਿਹੜਾ ਸੱਦਿਆ ਗਿਆ ਹੈਗਾ।
ਪ੍ਰਬੰਧਕ ਕਮੇਟੀ ਮਨਸੂਰਪੁਰ।
ਤੇ ਪ੍ਰਬੰਧਕ ਕਮੇਟੀ ਮਨਸੂਰਪੁਰ ਤੇ ਉੱਥੋਂ ਦੇ ਵੀ ਨੁਮਾਇੰਦੇ ਪਹੁੰਚੇ ਹੈਗੇ ਆ। ਸੋ ਇਹ ਸੰਗਤਾਂ ਵਾਸਤੇ ਜਿਹੜਾ ਹੈਗਾ ਆ, ਸੰਗਤਾਂ ਵਾਸਤੇ ਬੜਾ ਇੱਕ ਤਾਂ ਕਹਿ ਸਕਦੇ ਆ ਵੀ ਦੁੱਖ ਦਾ ਚੁਣੌਤੀ ਭਰਪੂਰ ਜਿਹੜਾ ਸਮਾਂ ਹੈਗਾ ਆ। ਆਉਣ ਵਾਲੇ ਸਮੇਂ ਵਿੱਚ ਇਹ ਸੰਗਤਾਂ ਅਕਾਲ ਤਖਤ ਸਾਹਿਬ ਵਿਖੇ ਪੇਸ਼ ਹੋ ਕੇ ਕਿਹੋ ਜਿਹਾ ਆਪਣਾ ਪੱਖ ਪੇਸ਼ ਕਰਦੀਆਂ ਹੈਗੀਆਂ, ਇਹ ਵੀ ਦੇਖਣਾ ਹੋਊਗਾ। ਤੇ ਜਿਹੜੀ ਦੋਸ਼ੀ ਹੁਣ ਤੱਕ ਗ੍ਰਿਫਤਾਰ ਕੀਤਾ ਗਿਆ, ਉਹਨੂੰ ਕਿਹੋ ਜਿਹੀ ਸਜ਼ਾ ਜਾਂ ਪੁਲਿਸ ਪ੍ਰਸ਼ਾਸਨ ਕਿਹੋ ਜਿਹਾ ਆਪਣਾ ਰੋਲ ਨਿਭਾ ਪਾਉਂਦਾ ਹੈ, ਇਹ ਵੀ ਦੇਖਣ ਯੋਗ ਹੋਵੇਗਾ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਦਮਨਦੀਪ ਸਿੰਘ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਪੰਜਾਬ, ਜਲੰਧਰ ਦਾ ਮੁੱਖ ਸੇਵਾਦਾਰ ਜੀ। ਸੋ ਅਸੀਂ ਅੱਜ ਇੱਥੇ ਆਏ ਹਾਂ ਤੁਹਾਡੇ ਕੋਲ ਮਾਹਲਾ ਪਿੰਡ, ਜਿੱਥੇ ਬੇਅਦਬੀ ਹੋਈ ਆ ਹੁਣੇ ਆ। ਪਿੱਛੇ ਜੇ ਅਸੀਂ ਗਏ ਸੀ ਜੰਡਿਆਲਾ ਮੰਜਕੀ, ਉੱਥੇ ਵੀ ਬੇਅਦਬੀ ਹੋਈ। ਉੱਥੇ ਇੱਕ ਬੱਚੇ ਨੇ ਗੁਰੂ ਘਰ ਜਾ ਕੇ ਮਹਾਰਾਜ ਦੀ ਹਜ਼ੂਰੀ 'ਚ ਉਹਨੇ ਜਾ ਕੇ ਪਿਸ਼ਾਬ ਕੀਤਾ ਨਾ, ਬੋਲਣ 'ਚ ਵੀ ਸਾਨੂੰ ਮੰਦਾ ਲੱਗਦਾ। ਉਹਨੂੰ ਦੇਖ ਲਓ, ਪ੍ਰਸ਼ਾਸਨ ਨੇ ਉਸੇ ਵੇਲੇ ਬਰੀ ਕਰਤਾ। ਸੋ ਪ੍ਰਸ਼ਾਸਨ ਤੋਂ ਤਾਂ ਸਾਨੂੰ ਕੋਈ ਜ਼ਿਆਦਾ ਉਮੀਦ ਨਹੀਂ। ਮੇਰੀ ਹੱਥ ਬੰਨ੍ਹ ਕੇ ਬੇਨਤੀ ਆ ਸਾਰੇ ਪਿੰਡ ਵਾਸੀਆਂ, ਨਗਰ ਵਾਸੀਆਂ ਨੂੰ, ਕੱਲਾ ਇਸ ਪਿੰਡ ਨੂੰ ਨਹੀਂ, ਸਾਰਿਆਂ ਨੂੰ, ਜਿੱਥੇ ਇੱਥੇ ਮਹਾਰਾਜ ਦਾ ਸਰੂਪ ਪ੍ਰਕਾਸ਼ਮਾਨ ਆ, ਸਾਰੇ ਆਪ ਧਿਆਨ ਰੱਖਣ ਗੁਰੂ ਘਰ ਜਾ ਕੇ, ਜਿੱਥੇ ਕੈਮਰੇ ਨਹੀਂ ਚੱਲਦੇ ਜਾਂ ਕੋਈ ਸੇਵਾਦਾਰ ਵੱਲੋਂ ਕੁਤਾਹੀ ਆ, ਉਹ ਸਾਰੇ ਨਗਰ ਨਿਵਾਸੀ ਆਪ ਜਾ ਕੇ ਆਪਣੇ ਗੁਰੂ ਘਰਾਂ 'ਚ ਦੇਖ ਰੇਖ ਕਰਨ। ਸੋ ਜਿਹੜਾ ਪਾਇਆ ਜਾਂਦਾ ਦੋਸ਼ੀ ਇੱਥੇ, ਜਿੱਦਾਂ ਹੁਣ ਇੱਥੇ ਬੇਅਦਬੀ ਹੋਈ, ਉਹ ਕਹਿੰਦੇ ਬੱਚੇ ਨੂੰ ਚੱਕ ਕੇ ਅੰਦਰ ਦਿੱਤਾ, ਬੱਚੇ ਨੂੰ ਤਾਂ ਇਹ ਫਿਰ ਬਰੀ ਕਰ ਦੇਣਗੇ, ਛੱਡ ਦੇਣਗੇ। ਬੱਚੇ ਦੇ ਨਾਲ ਨਾਲ ਉਹਦੇ ਮਾਂ ਪਿਓ, ਜਿੰਨਾ ਪਰਿਵਾਰ ਆ ਸਾਰਿਆਂ ਦਾ 302 ਦਾ, ਘੱਟੋ ਘੱਟ 302 ਦਾ ਪਰਚਾ ਹੋਣਾ ਚਾਹੀਦਾ। ਪਲੱਸ ਜਿਹੜੀ ਪ੍ਰਬੰਧਕ ਕਮੇਟੀ ਹੈ, ਜ਼ਿੰਮੇਵਾਰੀ ਉਹਨਾਂ ਦੀ ਬਣਦੀ ਹੈ, ਜਿਹਨੇ ਜ਼ਿੰਮੇਵਾਰੀ ਲਿੱਤੀ ਉਹ 'ਤੇ ਕਾਰਵਾਈ ਕਿਉਂ ਨਹੀਂ ਹੁੰਦੀ? ਇਹ ਤਾਂ ਫਿਰ ਉਹੀ ਕੰਮ ਆ ਵੀ ਅਸੀਂ ਵੀ ਆ ਗਏ ਇੱਥੇ, ਬਾਕੀ ਸਾਰੇ ਆ ਗਏ, 2 ਦਿਨ ਵੀਡੀਓ ਚੱਲੂਗੀਆਂ, ਸਾਰਿਆਂ ਨੇ ਰੋਸ ਦਿਖਾਣਾ, 2 ਦਿਨ ਬਾਅਦ ਵੱਧ ਤੋਂ ਵੱਧ ਮਹੀਨਾ, 2 ਮਹੀਨੇ, 3 ਮਹੀਨਿਆਂ 'ਚ ਇਹਨਾਂ ਨੇ ਫਿਰ ਬੱਚੇ ਤੇ ਇੱਕ ਪਾਤਾ, ਬੱਚਾ ਬਰੀ ਕਰ ਦੇਣਗੇ। ਪਿੱਛੇ ਜੇ ਇੱਕ ਜਲੰਧਰ ਬੇਅਦਬੀ ਹੋਈ ਆ, ਉਹ ਬੱਚਾ ਜਿਨ੍ਹਾਂ ਨੇ ਘਰ 'ਚ ਮਹਾਰਾਜ ਦਾ ਸਰੂਪ ਰੱਖਿਆ ਸੀ ਤੇ ਉਹ ਗਏ ਆ ਦਰਬਾਰ ਸਾਹਿਬ ਦਰਸ਼ਨ ਕਰਨ, ਉਹਨਾਂ ਦੇ ਪਿੱਛੇ ਜਿਹੜੇ ਕਿਰਾਏਦਾਰ ਸੀਗੇ, ਉਹਨਾਂ ਦੇ ਬੱਚੇ ਨੇ ਜਾ ਕੇ ਮਹਾਰਾਜ ਦੇ ਅੰਗ ਪਾੜੇ, ਉਹ ਕੋਠੇ ਦੇ ਕਮਰੇ 'ਚੋਂ ਥੱਲੇ ਵਿਹੜੇ 'ਚ ਸਿੱਟ ਤੇ। ਅਸੀਂ ਗਏ ਆ, ਬਥੇਰਾ ਕਿਹਾ ਵੀ ਇਹ ਪਰਿਵਾਰ ਤੇ ਨਾਲ ਕਰੋ ਪਰਚਾ ਤੁਸੀਂ, ਪਰ ਨਹੀਂ, ਉਹਨਾਂ ਨੇ ਬੱਚੇ ਤੇ ਦਿੱਤਾ ਤੇ ਬੱਚਾ ਤਾਂ ਉੱਦਾਂ ਹੀ ਛੱਡ ਦਿੰਦੇ ਆ। ਅੱਜ ਕੱਲ੍ਹ ਜਿਹੜੇ ਬੇਅਦਬੀਆਂ ਕਰਾ ਰਹੇ, ਉਹਨਾਂ ਨੇ ਨਵਾਂ ਢੰਗ ਫੜਿਆ ਵੀ ਬੱਚਿਆਂ ਤੋਂ ਬੇਅਦਬੀ ਕਰਾਉਣ ਦਾ, ਵੀ ਪਤਾ ਇਹਨਾਂ ਦੇ ਕੁਝ ਕਿਸੇ ਨੇ ਕਹਿਣਾ ਨਹੀਂ, ਨਾ ਕੋਈ ਕਾਰਵਾਈ ਹੋਣੀ ਹੈ।
ਸੋ ਬੇਨਤੀ ਆ, ਜਿਹੜੇ ਬੱਚੇ ਬੇਅਦਬੀ ਕਰਦੇ ਆ, ਬੱਚਿਆਂ ਦੇ ਪਰਿਵਾਰਾਂ ਤੇ ਨਾਲ ਪੂਰੇ ਪਰਿਵਾਰ ਤੇ ਪਰਚਾ ਹੋਣਾ ਚਾਹੀਦਾ, ਸਾਰਿਆਂ ਤੇ ਕਾਰਵਾਈ ਹੋਵੇ। ਤੇ ਸਾਰੇ ਨਗਰ ਨਿਵਾਸੀਆਂ ਨੂੰ ਬੇਨਤੀ ਆ, ਆਪਣੇ ਗੁਰੂ ਘਰਾਂ ਦੀ ਆਪ ਦੇਖ ਰੇਖ ਕਰੋ। ਜ਼ਰੂਰੀ ਨਹੀਂ ਸਾਨੂੰ ਪ੍ਰਧਾਨਗੀਆਂ ਮਿਲਣਗੀਆਂ ਜਾਂ ਮੈਂਬਰਸ਼ਿਪ ਮਿਲੇਗੀ ਗੁਰੂ ਘਰ ਦੀਆਂ ਹੀ ਫਿਰ ਜਾਣਾ ਗੁਰੂ ਘਰ, ਜਾਂ ਤਾਂ ਉੱਥੇ ਦੀ ਸਾਂਭ ਸੰਭਾਲ ਦੇਖਾਂਗੇ। ਅਸੀਂ ਵੈਸੇ ਵੀ ਜਾ ਕੇ ਆਪਣੇ ਗੁਰੂ ਘਰ ਉੱਥੇ ਦੇਖ ਸਕਦੇ ਵੀ ਕਿਹੜੀ ਕੁਤਾਹੀ ਆ। ਅੱਜ ਕੱਲ੍ਹ ਤਾਂ ਕੈਮਰੇ ਹੀ ਆਨਲਾਈਨ ਵਾਲੇ ਆ ਗਏ ਆ। ਵਾਈਫਾਈ ਇੱਕ ਗੁਰੂ ਘਰ 'ਚ ਲੱਗਾ ਹੋਵੇ, ਕੈਮਰੇ ਲੱਗੇ ਹੋਣ ਆਨਲਾਈਨ ਵਾਲੇ, ਪਿੰਡ ਵਾਸੀ ਆਪਣੇ ਕੋਲ ਰੱਖਣ ਉਹਦੀ ਐਪ ਚਲਾ ਕੇ ਵਾਰੀ ਸਿਰ ਵਾਰੀ ਭਾਵਾਂ ਘਰਾਂ ਦੇ। ਤੁਸੀਂ ਪਹਿਲਾਂ ਤਾਂ ਸਭ ਤੋਂ ਪਹਿਲਾਂ ਚਾਹੀਦਾ ਹਰ ਇੱਕ ਘਰ 'ਚੋਂ ਇੱਕ ਮੈਂਬਰ ਆਵੇ ਜਿਹੜਾ ਇੱਥੇ ਡਿਊਟੀ ਦੇਵੇ ਰਾਤ ਵੇਲੇ, ਜਿਸ ਵੇਲੇ ਸਾਨੂੰ ਲੱਗਦਾ ਵੀ ਇੱਥੇ ਜ਼ਰੂਰਤ ਆ। ਨਹੀਂ ਤਾਂ ਵਾਰੀ ਸਿਰ ਵਾਰੀ ਸਾਰੇ ਮੈਂਬਰ ਆਣ ਕੇ ਇੱਕ ਇੱਕ ਘਰ 'ਚੋਂ ਇੱਕ ਇੱਕ ਮੈਂਬਰ ਆ ਕੇ ਡਿਊਟੀ ਦੇਵੇ। ਨਹੀਂ ਇੱਥੇ ਜਿਹੜਾ ਆ ਸਕਦਾ ਉਹ ਘਰ ਬੈਠੇ ਆਨਲਾਈਨ ਹੀ ਅੱਜ ਕੱਲ੍ਹ ਤਾਂ ਚੈੱਕ ਹੋ ਜਾਂਦਾ, ਕੈਮਰਾ ਖੋਲ੍ਹ ਕੇ ਰੱਖਣ, ਟਾਈਮ ਬੰਨ੍ਹ ਕੇ ਰੱਖਣ। ਮੈਨੂੰ ਨਹੀਂ ਲੱਗਦਾ ਵੀ ਕਿਸੇ ਨੂੰ ਇੱਕ ਦਿਨ ਵੀ ਡਿਊਟੀ ਦੇਣੀ ਪੈਣੀ ਹੈ। ਘੰਟਿਆਂ ਦੇ ਹਿਸਾਬ ਨਾਲ ਕਿਸੇ ਦੇ ਹਿੱਸੇ ਸਮਾਂ ਆਉਣਾ ਪਰਿਵਾਰ ਦੇ। ਇਹ ਸੰਭਾਲ ਸਾਨੂੰ ਆਪ ਨੂੰ ਹੀ ਕਰਨੀ ਪੈਣੀ ਆ। ਅਸੀਂ ਜੇ ਆਸ ਲਾ ਕੇ ਰੱਖੀਏ ਵੀ ਕੋਈ ਵੀ ਐਸਜੀਪੀਸੀ ਜਾਂ ਪ੍ਰਸ਼ਾਸਨ ਆ ਕੇ ਬੇਅਦਬੀਆਂ ਰੋਕ ਲਏਗਾ, ਇਹਨਾਂ ਦੇ ਹੱਥੋਂ ਬਾਹਰ ਆ, ਇਹਨਾਂ ਦੇ ਵੱਸੋਂ ਬਾਹਰ ਆ ਇਹ ਕੰਮ। ਇਹ ਆਮ ਸੰਗਤ ਨੂੰ ਆਪ ਹੀ ਬੀੜਾ ਚੱਕਣਾ ਪੈਣਾ, ਤਾਂ ਹੀ ਬੇਅਦਬੀਆਂ ਰੁਕਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।